ਕਹਿਣਾ ਚਾਹੋਗੇ ਜੀ, ਜੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਡੇ ਤੇ ਬੜੇ ਐਲੀਗੇਸ਼ਨ ਲਗਾ ਰਹੇ ਆ, ਕੀ ਕਹਿਣਾ ਚਾਹੋਗੇ?
ਗੱਲ ਇੱਦਾਂ ਜੀ, ਮੈਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਬਤੌਰ ਤਫਤੀਸ਼ੀ ਅਫਸਰ ਐਜ ਸਬ ਇੰਸਪੈਕਟਰ ਕੁਲਵਿੰਦਰ ਸਿੰਘ ਉੱਥੇ ਲੱਗਾ ਆ। 6 ਤਰੀਕ ਨੂੰ ਇਹਨਾਂ ਤਿੰਨ ਮੁੰਡਿਆਂ ਨੇ, ਮਤਲਬ ਬੰਟੀ, ਬਿੱਟੂ ਤੇ ਇਹ ਤਿੰਨ ਮੁੰਡੇ ਆ ਆਕਾਸ਼, ਇਹਨਾਂ ਨੇ ਉੱਥੇ ਦੁਕਾਨ ਤੇ ਬਰਗਰ ਖਾਧੇ ਆ ਤੇ ਬਰਗਰ ਖਾਣ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਉੱਥੇ ਜਿਹੜੀ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਵਾਸਤੇ ਰੱਖੀ ਉਹਨਾਂ, ਉਹਨੂੰ ਇਹਨਾਂ ਨੇ ਛੇੜਛਾੜ ਕੀਤੀ ਆ ਤੇ ਮਤਲਬ ਭੱਦੇ ਮਜ਼ਾਕ ਕੀਤੇ ਆ। ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇਰੇ ਨਾਲ ਫਰੈਂਡਸ਼ਿਪ ਕਰਨੀ ਆ। ਉਹ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ, ਤੇ ਇਹਨਾਂ ਮਾਲਕ ਦੇ ਸਿਰ 'ਚ ਕਿਰਚ ਮਾਰ ਕੇ ਤੇ ਕੜੇ ਦੇ ਵਾਰ ਕਰਕੇ ਉਹਨੂੰ ਜ਼ਖਮੀ ਕਰਤਾ ਤੇ ਉਹਦੀ ਕੁੱਟਮਾਰ ਕੀਤੀ, ਪੈਸੇ ਨਹੀਂ ਦਿੱਤੇ। ਉਸ ਤੋਂ ਬਾਅਦ ਉਹ ਬੰਦੇ ਦੇ ਸਿਰ 'ਚ ਕਿਰਚ ਵੱਜਣ ਨਾਲ ਉਹ ਮੈਡੀਕਲ ਉਹਨੇ ਸਰਕਾਰੀ ਹਸਪਤਾਲ ਜਾ ਕੇ ਮੈਡੀਕਲ ਲਿਆ ਜੀ, ਐਮਐਲਆਰ ਆਈ। ਉਸ ਤੋਂ ਬਾਅਦ ਇਹ ਤਿੰਨੇ ਮੁੰਡੇ ਜਿਹੜੇ ਆ ਆਪਣੇ ਘਰਾਂ ਤੋਂ ਭਗੌੜੇ ਹੋ ਗਏ, ਕਿਉਂਕਿ ਤਿੰਨੇ ਮੁੰਡੇ ਕ੍ਰਿਮੀਨਲ ਸੀਗੇ, ਇਹ ਘਰਾਂ ਤੋਂ ਭਗੌੜੇ ਹੋ ਗਏ। ਤੇ ਫਿਰ ਜਦੋਂ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਤੁਹਾਡੀ ਉਹ ਕਰਨਾ, ਅਸੀਂ ਤੁਹਾਡਾ ਨੁਕਸਾਨ ਕਰਨਾ, ਇਹਨਾਂ ਨੇ ਫਿਰ ਮਤਲਬ ਪ੍ਰੀ ਪਲਾਨਿੰਗ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ। ਉਹਨਾਂ ਦੇ ਏਸੀ ਵਗੈਰਾ ਜੋ ਵੀ ਉਹਨਾਂ ਦਾ ਅੰਦਰ ਸਮਾਨ ਸੀ ਸਾਰਾ ਸਾੜ ਕੇ ਤੇ ਆਪ ਸੁਆਹ ਕਰਤਾ। ਉਹਨਾਂ ਨੇ ਕੰਪਲੇਂਟ ਕੀਤੀ ਵੀ ਸਾਡਾ ਜਿਹੜਾ ਸਾਨੂੰ ਧਮਕੀਆਂ ਦਿੰਦੇ ਤੇ ਇਹਨਾਂ ਬੰਦਿਆਂ, ਜਿਨ੍ਹਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕੁੱਟਮਾਰ ਕੀਤੀ, ਸਾਨੂੰ ਸੱਟਾਂ ਲਾਈਆਂ, ਉਹਨਾਂ ਬੰਦਿਆਂ ਨੇ ਹੀ, ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ। ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਉਹਨਾਂ ਦੇ ਆਪਣੇ ਮਤਲਬ ਪਰਿਵਾਰਾਂ ਰਾਹੀਂ ਥਾਣੇ ਬੁਲਾਇਆ ਤੇ ਇਹਨਾਂ ਦੀ ਆਪਸ ਵਿੱਚ ਬਹਿ ਕੇ ਉਹਨਾਂ ਕਿਹਾ ਵੀ ਅਸੀਂ ਆਪਣੇ ਗਰੀਬ ਬੰਦੇ ਆ, ਵੀ ਅਸੀਂ ਪਰਚੇ 'ਚ ਕੀ ਲਾਉਣਾ ਵਾ, ਸਾਡਾ ਨੁਕਸਾਨ ਹੋਇਆ, ਤੁਸੀਂ ਸਾਡਾ ਨੁਕਸਾਨ ਭਰ ਦਿਓ। ਇਹਨਾਂ ਨੇ ਬਾਹਰ ਮੋਹਤਬਰ ਬੰਦਿਆਂ ਨੇ, ਸ਼ਹਿਰ ਵਿੱਚ ਮੋਹਤਬਰ ਬੰਦਿਆਂ ਦੇ ਵਿੱਚ ਬਹਿ ਕੇ ਇਹਨਾਂ ਦਾ ਤਿੰਨਾਂ ਤੇ 50-50 ਹਜ਼ਾਰ ਰੁਪਏ ਦਾ ਹਰਜਾਨਾ ਪਾ ਕੇ ਤੇ ਇਹਨਾਂ ਨੂੰ ਜਿਹੜਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ 1.5 ਲੱਖ ਰੁਪਈਆ ਇਹਨਾਂ ਨੂੰ ਦੇ ਦਿਓ ਜਿਹਨਾਂ ਦੁਕਾਨ ਸੜੀ ਆ, ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ। ਜਿਹੜੇ ਦੋ ਧਿਰ ਸੀ ਉਹਨਾਂ ਨੇ 50-50 ਹਜ਼ਾਰ ਦਿੱਤਾ, ਜਿਹੜੀ ਤੀਜੀ ਧਿਰ ਸੀ ਅਜੇ ਡੂੰਗਰ, ਅਜੇ ਡੂੰਗਰ ਦਾ ਮੁੰਡਾ, ਇਹਨੇ ਪੈਸੇ ਨਹੀਂ ਭਰੇ। ਇਹਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰ ਰਿਹਾ ਵਾ। ਤੇ ਆਪ ਇਹ ਕ੍ਰਿਮੀਨਲ ਬੰਦਾ ਵਾ, ਇਹਦੇ ਖਿਲਾਫ 12, 14, 15 ਮੁਕੱਦਮੇ ਐਨਡੀਪੀਐਸ ਦੇ। ਹੁਣ ਵੀ ਇਹ ਜਿਹੜਾ ਵਾ 2 ਨੰਬਰ ਦਾ ਕੰਮ ਕਰਦਾ, ਸ੍ਰੀਨਗਰ ਜਾਂਦਾ ਵਾ, ਉੱਥੋਂ ਇਹ ਹੈਰੋਇਨ ਭੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਭਗੌੜਾ ਜਾਂਦਾ ਵਾ। ਮੇਰਾ ਇਹਨਾਂ ਇਸ ਫੈਸਲੇ 'ਚ ਕੋਈ ਲੈਣ ਦੇਣ ਨਹੀਂ ਆ। ਇਹ ਫੈਸਲਾ ਬਾਹਰੋਂ ਬਾਹਰ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਮੋਹਤਬਰ ਬੰਦੇ ਆ, ਜਿਹੜੇ ਜ਼ਿੰਮੇਵਾਰ ਵਿਅਕਤੀ, ਐਮਸੀ ਵਗੈਰਾ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਰਾਇਆ ਵਾ। ਮੇਰਾ ਇਸ ਪੈਸੇ ਦੇ ਲੈਣ ਦੇਣ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਬਾਰੇ ਮੈਂ ਇੰਨਾ ਜ਼ਰੂਰ ਕਿਹਾ ਵੀ ਜੇ ਉਹ ਦੋ ਧਿਰ ਪੈਸੇ ਭਰਦੇ ਆ ਤੇ ਤੁਸੀਂ ਵੀ ਮਤਲਬ ਪੈਸੇ ਭਰ ਦਿਓ। ਇਹ ਕਹਿੰਦਾ ਨਹੀਂ, ਮੈਂ ਪੈਸੇ ਨਹੀਂ ਭਰਨੇ, ਮੇਰੇ ਮੁੰਡੇ ਤੇ ਇਕੱਲੇ ਤੇ ਭਾਵੇਂ ਪਰਚਾ ਦੇ ਦਿਓ, ਮੈਂ ਮੁੰਡੇ ਤੇ ਪੈਸੇ ਨਹੀਂ ਭਰਨੇ। ਆ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ, ਇਹ 'ਚ ਕੋਈ ਸੱਚਾਈ ਨਹੀਂ ਆ। ਇਹ ਆਪ ਇੱਕ ਕ੍ਰਿਮੀਨਲ ਬੰਦਾ ਵਾ ਤੇ ਪੁਲਿਸ ਦੀ ਛਵੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਮਨਘੜਤ ਕਹਾਣੀ ਬਣਾ ਕੇ ਤੇ ਇਹਦੀ ਵੀਡੀਓ ਇਹ ਪਾਈ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ ਆ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਐਸਆਈ ਕੁਲਵਿੰਦਰ ਸਿੰਘ, ਜੋ ਥਾਣਾ ਫਤਿਹਗੜ੍ਹ ਚੂੜੀਆਂ ਵਿੱਚ ਤਾਇਨਾਤ ਸੀ ਅਤੇ ਮੁਕੱਦਮਾ ਨੰਬਰ 18 ਮਿਤੀ 19/2/2025 ਅੰਡਰ ਸੈਕਸ਼ਨ 75, 115(2), 118(1), 3 ਜਿਹੜੇ ਸੈਕਸ਼ਨ ਹੈਗੇ ਆ BNS ਦੇ, ਉਸ ਵਿੱਚ ਤਫਤੀਸ਼ੀ ਅਫਸਰ ਸੀ। ਤੇ ਇਸ ਵੀਡੀਓ ਦੇ ਵਿੱਚ ਐਸਆਈ ਕੁਲਵਿੰਦਰ ਸਿੰਘ ਦੀ ਇੱਕ ਆਡੀਓ ਚੱਲ ਰਹੀ ਹੈ, ਜਿਸ ਵਿੱਚ ਉਹ ਇਹ ਜਿਹੜਾ ਕੇਸ ਹੈ ਇਹਨੂੰ ਸੈਟਲ ਕਰਨ ਦੀ ਦੋਸ਼ੀ ਪਾਰਟੀ ਨਾਲ ਗੱਲ ਕਰ ਰਿਹਾ ਹੈ। ਤੇ ਜਿਹੜਾ ਦੋਸ਼ੀ ਅਜੇ ਹੈਗਾ, ਅਜੇ ਮਸੀਹ ਦਾ ਬੇਟਾ ਹੈ ਅਭੀ, ਇਹ ਦੋਸ਼ੀ ਹੈ ਤੇ ਅਜੇ ਮਸੀਹ ਨਾਲ ਗੱਲ ਕਰ ਰਿਹਾ ਵਿੱਚ ਪੈਸੇ ਦੇ ਲੈਣ ਦੇਣ ਦੀ। ਤੇ ਇਸ ਸੰਬੰਧ ਵਿੱਚ ਕਾਰਵਾਈ ਕਰਦੇ ਹੋਇਆਂ ਐਸਆਈ ਕੁਲਵਿੰਦਰ ਸਿੰਘ ਨੂੰ ਤੁਰੰਤ ਸਸਪੈਂਡ ਕੀਤਾ ਗਿਆ ਤੇ ਇਸ ਦੀ ਵਿਭਾਗੀ ਪੜਤਾਲ ਜਿਹੜੀ ਸ਼ੁਰੂ ਕੀਤੀ ਗਈ ਹੈ। ਵਿਭਾਗੀ ਪੜਤਾਲ ਤੋਂ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਊਗੀ।